ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਵਿਚਾਰ ਚੱਲ ਰਿਹਾ ਹੈ ਜੀ, ਚਲਹੁ ਗੁਰ ਚਾਲੀ। ਪ੍ਰੇਰਨਾ ਹੈ ਕਿ ਗੁਰੂ ਦੀ ਚਾਲ ਤੇ ਚੱਲੋ, ਗੁਰੂ ਦੇ ਹੁਕਮਾਂ ਤੇ ਚੱਲੋ, ਉਹ ਜੀਵਨ ਜਾਚ ਅਪਣਾਓ ਜੋ ਗੁਰੂ ਨੇ ਕਹੀ ਹੈ। ਇਹਦੇ ਵਿੱਚ ਅੱਜ ਅਸੀਂ ਇਸ ਪਾਸੇ ਵਿਚਾਰ ਕਰ ਰਹੇ ਹਾਂ ਕਿ ਸਾਡਾ ਗੁਰੂ ਗੁਰਬਾਣੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਦੇ ਉਪਦੇਸ਼, ਉਹ ਸਾਡਾ ਗੁਰੂ ਹਨ। ਇਸ ਲਈ ਗੁਰਬਾਣੀ ਗੁਰਮੁਖੀ ਸਿੱਖਣੀ, ਫਿਰ ਗੁਰਬਾਣੀ ਪੜ੍ਹਨੀ, ਅਰਥਾਂ ਸਹਿਤ ਪੜ੍ਹਨੀ ਔਰ ਸਮਝਣਾ ਕਿ ਗੁਰਬਾਣੀ ਸਾਨੂੰ ਕੀ ਮਾਰਗਦਰਸ਼ਨ ਕਰ ਰਹੀ ਹੈ, ਕਿਸ ਰਾਹ ਤੇ ਤੁਰਨ ਲਈ ਕਹਿ ਰਹੀ ਹੈ, ਕਿਹੜੇ ਕਰਮਾਂ ਨੂੰ ਵਰਜ ਰਹੀ ਹੈ, ਕਿਹੜੇ ਕੰਮ ਕਰਨ ਨੂੰ ਕਹਿ ਰਹੀ ਹੈ। ਜਦੋਂ ਅਸੀਂ ਇਹ ਜੀਵਨ ਦਾ ਆਧਾਰ ਬਣਾਵਾਂਗੇ, ਆਪਣੇ ਜੀਵਨ ਜਿਉਣ ਦਾ ਢੰਗ ਜਿਹੜਾ ਹੈ ਗੁਰਬਾਣੀ ਤੋਂ ਸਿੱਖਾਂਗੇ, ਫਿਰ ਹੈ ਗੁਰੂ ਨੂੰ ਗੁਰੂ ਮੰਨਣਾ, ਫਿਰ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ। ਕੇਵਲ ਮੱਥੇ ਟੇਕਣਾ ਇਹ ਗੁਰੂ ਮੰਨਣਾ ਨਹੀਂ ਹੈ। ਮੱਥੇ ਟੇਕਣਾ ਗੁਰੂ ਸਾਹਿਬ ਦਾ ਸਤਿਕਾਰ ਹੈ, ਲੇਕਿਨ ਕੇਵਲ ਮੱਥੇ ਟੇਕੀ ਜਾਣਾ ਤੇ ਪੜ੍ਹਨਾ ਨਾ ਤੇ ਮੰਨਣਾ ਨਾ, ਉਹਦੇ ਨਾਲ ਗੱਲ ਨਹੀਂ ਬਣਨੀ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰਿ ਹਰਿ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰਿ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸੱਚ ਸੱਚ ਕਰ ਮਾਨੀ। ਗੁਰੂ ਦੀ ਆਗਿਆ ਮੰਨਣੀ ਹੈ, ਗੁਰੂ ਦੇ ਹੁਕਮ ਮੰਨਣੇ ਨੇ। ਗੁਰਬਾਣੀ ਅਸੀਂ ਇੰਨੀ ਦੇਰੀ ਨਹੀਂ ਸਮਝ ਸਕਦੇ ਚੰਗੀ ਤਰ੍ਹਾਂ ਸ਼ੁੱਧ, ਜਿੰਨੀ ਦੇਰੀ ਅਸੀਂ ਗੁਰਬਾਣੀ ਦੀ ਵਿਆਕਰਨ ਦੇ ਨਿਯਮਾਂ ਨੂੰ ਨਹੀਂ ਸਮਝਦੇ। ਅੱਜ ਸਿੱਖ ਧਰਮ ਵਿੱਚ ਬਹੁਤਾ ਸਾਰਾ ਧੜਾ ਤੇ ਐਸਾ ਹੈ ਜਿਹੜਾ ਗੁਰਬਾਣੀ ਵਿਆਕਰਨ ਤੋਂ ਬੜੇ ਡਰਦੇ ਨੇ। ਕਹਿੰਦੇ ਨੇ ਜੀ ਗੁਰਬਾਣੀ ਧੁਰ ਕੀ ਬਾਣੀ ਹੈ ਜੀ, ਇਹ ਜੀ ਵਿਆਕਰਨ ਦੇ ਅੰਡਰ ਨਹੀਂ ਹੋ ਸਕਦੀ, ਇਹ ਹੈ ਉਹ ਹੈ, ਉਲਟੀਆਂ ਪਟਾਂਗ ਗੱਲਾਂ। ਸਾਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੀ ਕਿ ਕੋਈ ਬੰਦਾ ਜਿਸ ਵੀ ਬੋਲੀ ਨੂੰ ਬੋਲਦਾ ਹੈ, ਉਹ ਕਿਸੇ ਨਾ ਕਿਸੇ ਨਿਯਮਬੱਧ ਬੋਲਦਾ ਹੈ। ਕੋਈ ਵੀ ਬੋਲੀ, ਚਾਹੇ ਉਸ ਬੋਲੀ ਦੀ ਕੋਈ ਲਿਪੀ ਹੋਏ ਨਾ ਹੋਏ, ਉਹ ਬੋਲੀ ਲਿਖਣ ਪੜ੍ਹਨ ਵਿੱਚ ਆਉਂਦੀ ਹੋਵੇ ਨਾ ਆਉਂਦੀ ਹੋਵੇ, ਫਿਰ ਵੀ ਉਹ ਬੋਲੀ ਜਿਹੜੀ ਬੋਲੀ ਜਾਂਦੀ, ਕਿਸੇ ਨਿਯਮਬੱਧ ਬੋਲੀ ਜਾਂਦੀ ਹੈ। ਇਹ ਕਦੇ ਨਹੀਂ ਹੁੰਦਾ ਕਿ ਨਾਮ ਇਸਤਰੀਲਿੰਗ ਹੋਵੇ ਤੇ ਉਹਦੇ ਨਾਲ ਜਿਹੜੀ ਕਿਰਿਆ ਲੱਗੇ ਉਹ ਪੁਲਿੰਗ ਲੱਗੇ। ਨਾਮ ਇਸਤਰੀਲਿੰਗ ਨਾਲ ਕਿਰਿਆ ਵੀ ਇਸਤਰੀਲਿੰਗ ਹੀ ਲੱਗਦੀ ਹੈ। ਤੋ ਇਹ ਇੱਕ ਕੁਝ ਨਿਯਮ ਹੁੰਦੇ ਨੇ ਜਿਨ੍ਹਾਂ ਦੇ ਅਧੀਨ ਉਹ ਬੋਲੀ ਜਿਹੜੀ ਹੈ ਸ਼ੁੱਧ ਉਹਦੇ ਅਰਥ ਹੁੰਦੇ ਨੇ ਜਾਂ ਉਹਦੇ ਸ਼ੁੱਧ ਉਚਾਰਨ ਹੁੰਦੇ ਨੇ। ਪਰ ਬਹੁਤ ਸਾਰੀ ਦੁਨੀਆ ਅੱਜ ਇਹ ਸਮਝਣ ਨੂੰ ਤਿਆਰ ਨਹੀਂ, ਬੈਠ ਕੇ ਵਿਚਾਰ ਕਰਨ ਨੂੰ ਹੀ ਤਿਆਰ ਨਹੀਂ ਕਿ ਗੁਰਬਾਣੀ ਦੀ ਵਿਆਕਰਨ ਹੈ। ਵਿਆਕਰਨ ਅਨੁਸਾਰ ਗੁਰਬਾਣੀ ਦੇ ਸਹੀ ਸ਼ੁੱਧ ਅਰਥ ਹੁੰਦੇ ਨੇ, ਉਹ ਸਹੀ ਸ਼ੁੱਧ ਉਚਾਰਨ ਵੀ ਹੁੰਦਾ ਹੈ। ਪਰ ਅਸੀਂ ਧੜੇਬੰਦੀਆਂ ਬਣਾਉਣ ਦੇ ਵਿੱਚ ਬੜੀ ਸਾਨੂੰ ਸ਼ੌਂਕ ਆਉਂਦੀ ਹੈ, ਬੜਾ ਚਾਅ ਆਉਂਦਾ ਹੈ ਵੱਖਰੀ ਡਫਲੀ ਕੁੱਟਣ ਦੇ ਵਿੱਚ। ਜਿਤਨੇ ਮਰਜ਼ੀ ਵਿਦਵਾਨ ਰਾਏ ਦੇਈ ਜਾਣ, ਜਿਤਨੇ ਮਰਜ਼ੀ ਵਿਦਵਾਨ ਸਲਾਹ ਦੇਈ ਜਾਣ, ਜਿਤਨੀਆਂ ਮਰਜ਼ੀ ਦਲੀਲਾਂ ਦੇਈ ਜਾਣ, ਨਹੀਂ ਮੰਨਣਾ ਤੇ ਨਹੀਂ ਮੰਨਣਾ। ਨਾ ਮਾਨੂ ਇੱਕ ਐਸੀ ਸਾਡੇ ਦਿਮਾਗ 'ਚ ਜ਼ਿੱਦ ਆ ਗਈ ਹੈ ਕਿ ਜਿਹਦੇ ਕਾਰਨ ਅੱਜ ਸਿੱਖ ਪੰਥ ਕਈਆਂ ਧੜਿਆਂ ਵਿੱਚ ਵੰਡਿਆ ਗਿਆ। ਤੇ ਗੁਰਬਾਣੀ ਦੇ ਇਤਨਾ ਅਸ਼ੁੱਧ ਉਚਾਰਨ ਹੋ ਰਿਹਾ, ਇਤਨਾ ਅਸ਼ੁੱਧ ਉਚਾਰਨ ਹੋ ਰਿਹਾ, ਸ਼ਰਮ ਆਉਂਦੀ ਹੈ ਕਿਸੇ ਵੇਲੇ ਕਿ ਪਾਠੀ ਲੋਕ ਜਿਹੜੇ ਅਖੰਡ ਪਾਠਾਂ ਦੀਆਂ ਲੜੀਆਂ ਲਾਉਂਦੇ ਨੇ, ਉਹਨਾਂ ਨੂੰ ਨਿਤਨੇਮ ਦੀ ਬਾਣੀ ਦੇ ਸ਼ੁੱਧ ਪਾਠ ਨਹੀਂ ਆਉਂਦੇ ਹੁੰਦੇ। ਮੈਂ ਤੁਹਾਡੇ ਸਾਹਮਣੇ ਇੱਕ ਦੋ ਚਾਰ ਗੱਲਾਂ ਦਾ ਦ੍ਰਿਸ਼ਟਾਂਤ ਦੇਵਾਂ।
ਅੱਜ ਇਸੇ ਹਫ਼ਤੇ ਵਿੱਚ ਕਿਸੇ ਥਾਂ ਤੇ ਅਖੰਡ ਪਾਠ ਦੀ ਪ੍ਰਾਰੰਭਤਾ ਹੋਈ, ਜਿਨ੍ਹਾਂ ਭਾਈ ਸਾਹਿਬ ਨੇ ਆਰੰਭਤਾ ਕੀਤੀ, ਉਹ ਜਦੋਂ ਪਾਠ ਸ਼ੁਰੂ ਕੀਤਾ ਉਹਨਾਂ ਨੇ, ਤਾਂ ਜਪਜੀ ਸਾਹਿਬ ਦੀ ਪਹਿਲੀ ਪੌੜੀ 'ਚ ਪੜ੍ਹ ਰਹੇ ਸਨ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਭਾਲ। ਹੁਣ ਤੁਸੀਂ ਦੱਸੋ, ਕੂੜੈ ਤੁਟੈ ਭਾਲ ਹੈ ਕਿ ਕੂੜੈ ਤੁਟੈ ਪਾਲ ਹੈ? ਉੱਥੇ ਪੱਪੇ ਨਾਲ ਪਾਲ ਹੈ, ਪਾਲ ਮਾਇਨੇ ਕੂੜ ਦੀ ਕੰਧ, ਕੂੜ ਦਾ ਪਰਦਾ, ਪਰ ਉਹ ਭਾਲ ਬੋਲ ਰਹੇ ਸਨ ਭੱਬੇ ਨਾਲ। ਜੇ ਪਹਿਲੀ ਪੌੜੀ ਦਾ ਹੀ ਇੱਕ ਸ਼ਬਦ ਸਾਨੂੰ ਉਚਾਰਨ ਸ਼ੁੱਧ ਨਹੀਂ ਆਉਂਦਾ, ਇੱਕ ਥਾਂ ਤੇ ਪਾਠ ਚੱਲ ਰਿਹਾ ਸੀ ਤੇ ਉਹ ਉੱਥੇ ਰਹਿਰਾਸ ਦੀ ਬਾਣੀ ਬਾਰੇ ਸ਼ਬਦ ਚੱਲ ਰਹੇ ਸਨ, ਤੇ ਉੱਥੇ ਭਾਈ ਸਾਹਿਬ ਪੜ੍ਹ ਰਹੇ ਨੇ, ਭਈ ਪ੍ਰਾਪਤ ਮਾਨੁਖ ਦੇਹ ਹਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਉਹ ਭਾਈ ਹਰੀਆ ਕਿ ਹੁਰੀਆ, ਹਾਹੇ ਥੱਲੇ ਔਂਕੜ ਹੈ, ਪਰ ਉਹ ਹਰੀਆ ਪੜ੍ਹੀ ਜਾ ਰਹੇ ਸਨ। ਜੇ ਇਹ ਰਹਿਰਾਸ ਦੀ ਨਿਤਨੇਮ ਦੀਆਂ ਬਾਣੀਆਂ, ਜਪਜੀ ਸਾਹਿਬ ਦੀ ਨਿਤਨੇਮ ਦੀ ਬਾਣੀਆਂ ਜਿਨ੍ਹਾਂ ਭਾਈਆਂ ਨੂੰ ਸ਼ੁੱਧ ਨਹੀਂ ਆਉਂਦੀਆਂ, ਉਹਨਾਂ ਦੀ ਤੁਸੀਂ ਦੱਸੋ ਅੱਗੇ ਜਾ ਕੇ ਪੂਰਾ ਅਖੰਡ ਪਾਠ ਕੀ ਕਰਦੇ ਹੋਣਗੇ ਉਹ? ਉਹ ਸਹਿਸ ਕੇਤਕੀ ਸ਼ਲੋਕ ਕਿਹੋ ਜਿਹੇ ਪੜ੍ਹਦੇ ਹੋਣਗੇ? ਉਹ ਸਵਈਏ ਕਿਹੋ ਜਿਹੇ ਪੜ੍ਹਦੇ ਹੋਣਗੇ ਅੱਗੇ ਜਾ ਕੇ, ਪਾਠਾਂ ਦੇ ਸਵਈਏ? ਤੇ ਜੀ ਕੁਝ ਮੁਸ਼ਕਲ ਬਾਣੀ ਕਿਸ ਤਰ੍ਹਾਂ ਪੜ੍ਹਦੇ ਹੋਣਗੇ ਉਹ? ਕਿਰਪਾ ਕਿਤਨਾ ਗੁਰਬਾਣੀ ਦਾ ਅਸ਼ੁੱਧ ਉਚਾਰਨ ਕਰਕੇ ਅਸੀਂ ਇਹ ਪਾਪ ਨਹੀਂ ਕਰਦੇ? ਇੱਕ ਪਾਸੇ ਮਿਸਾਲਾਂ ਦਿੰਦੇ ਹਾਂ ਵੀ ਗੁਰੂ ਸਾਹਿਬ ਨੇ ਕਿਸੇ ਸਿੱਖ ਨੂੰ ਕੈ ਦੀ ਥਾਂ ਕੇ ਪੜ੍ਹਦਿਆਂ ਦੇਖ ਕੇ ਬੜੀ ਤਾੜਨਾ ਕੀਤੀ ਸੀ। ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ ਨੂੰ ਉਹ ਗੁਰਸਿੱਖ ਪੜ੍ਹ ਗਿਆ ਸੀ, ਕਰਤੇ ਕੀ ਮਿਤ ਕਰਤਾ ਜਾਣੈ, ਕੇ ਜਾਣੈ ਗੁਰ ਸੂਰਾ। ਗੁਰੂ ਜੀ ਨੇ ਬੜੀ ਤਾੜਨਾ ਕੀਤੀ ਕਿ ਤੇਰਾ ਐਸਾ ਗਲਤ ਪਾਠ ਨਾਲ ਅਰਥ ਹੀ ਬਦਲ ਗਏ ਹਨ। ਕਿਉਂਕਿ ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ ਦਾ ਮਤਲਬ ਹੁੰਦਾ ਹੈ ਕਿ ਪਰਮਾਤਮਾ ਦੀ ਗਤੀ ਮਿਤੀ, ਉਹਦੀ ਤਾਕਤ ਬਲ ਪਰਮਾਤਮਾ ਜਾਣਦਾ ਹੈ ਜਾਂ ਗੁਰੂ ਸੂਰਮਾ ਜਾਣਦਾ ਹੈ। ਇੱਥੇ ਕੈ ਦਾ ਮਤਲਬ ਹੈ ਜਾਂ, ਜਾਂ ਗੁਰੂ ਸੂਰਮਾ ਜਾਣਦਾ ਹੈ। ਤੇ ਜੇ ਕੇ ਪੜ੍ਹੀਏ ਤਾਂ ਮਤਲਬ ਹੁੰਦਾ ਹੈ ਪਰਮਾਤਮਾ ਦੀ ਸ਼ਕਤੀ ਪਰਮਾਤਮਾ ਜਾਣਦਾ, ਗੁਰੂ ਕੀ ਜਾਣਦਾ ਹੈ। ਤੇ ਗੁਰੂ ਦੀ ਬੇਅਦਬੀ ਨਹੀਂ ਹੋ ਗਈ ਗੁਰੂ ਪਦ ਦੀ ਕਿ ਬਈ ਗੁਰੂ ਕੀ ਜਾਣਦਾ, ਪਰਮਾਤਮਾ, ਗੁਰੂ ਕੁਛ ਨਹੀਂ ਜਾਣਦਾ? ਤੋ ਇਹ ਅਰਥਾਂ ਦੇ ਅਨਰਥ ਹੋ ਜਾਂਦੇ ਨੇ। ਕੈ ਨੂੰ ਕੇ ਬਦਲ, ਲਾਮ ਦੀ ਥਾਂ ਦਲਾਮ ਬੋਲਣਾ, ਦਲਾਮ ਦੀ ਥਾਂ ਲਾਮ ਬੋਲਣ ਦੇ ਨਾਲ ਅਰਥਾਂ ਦੇ ਅਨਰਥ ਹੋ ਜਾਂਦੇ ਨੇ, ਅਰਥ ਹੀ ਬਦਲ ਜਾਂਦੇ ਨੇ। ਪਰ ਅਸੀਂ ਲਾਮ ਨੂੰ ਦਲਾਮ, ਦਲਾਮ ਨੂੰ ਲਾਮ, ਔਂਕੜ ਨੂੰ ਦਲੌਂਕੜ, ਦਲੌਂਕੜ ਨੂੰ ਔਂਕੜ, ਸਿਹਾਰੀ ਨੂੰ ਬਿਹਾਰੀ ਤੇ ਬਿਹਾਰੀ ਨੂੰ ਸਿਹਾਰੀ ਪੜ੍ਹੀ ਜਾ ਰਹੇ, ਕੋਈ ਪਰਵਾਹ ਹੀ ਨਹੀਂ ਕਿਸੇ ਨੂੰ, ਨਾ ਕੋਈ ਪੁੱਛਣ ਵਾਲਾ ਹੈ, ਨਾ ਪੜ੍ਹਨ ਵਾਲੇ ਨੂੰ ਕੋਈ ਸ਼ਰਮ ਹੈ। ਤੇ ਕਈਆਂ ਨਾਲ ਮੇਰਾ ਵਾਰਤਾਲਾਪ ਹੋਇਆ, ਭਈ ਭਾਈ ਸਾਹਿਬ, ਕੋਈ ਅੱਧੇ ਘੰਟੇ, ਪੌਣੇ ਘੰਟੇ ਲਈ ਆ ਜਾਓ, ਅਸੀਂ ਤੁਹਾਨੂੰ ਲੱਗਾ ਮਾਤਰਾਂ ਦੇ ਜਿਹੜੇ ਸ਼ੁੱਧ ਉਚਾਰਨ ਉਹ ਸਮਝਾਵਾਂਗੇ। ਅੱਧੇ ਘੰਟੇ, ਪੌਣੇ ਘੰਟੇ ਤੁਹਾਨੂੰ ਅਗਰ ਸਮਝ ਆ ਜਾਏ ਵੀ ਲਾਮ ਦੀ ਕੀ ਆਵਾਜ਼ ਹੈ, ਦਲਾਮ ਦੀ ਕੀ ਹੈ, ਸਿਹਾਰੀ ਦੀ ਕੀ ਹੈ, ਬਿਹਾਰੀ ਦੀ ਕੀ ਹੈ, ਔਂਕੜ ਦੀ ਕੀ ਆਵਾਜ਼ ਹੈ, ਦਲੌਂਕੜ ਦੀ ਕੀ ਆਵਾਜ਼ ਹੈ, ਤੇ ਕਮ ਸੇ ਕਮ ਗੁਰਬਾਣੀ ਵਿੱਚ ਜਦੋਂ ਲੱਖਾਂ ਵਾਰ ਸਿਹਾਰੀਆਂ ਬਿਹਾਰੀਆਂ ਜਿਹੜੀ ਤੁਸੀਂ ਗਲਤ ਪੜ੍ਹੀ ਜਾ ਰਹੇ ਹੋ, ਔਂਕੜ ਦਲੌਂਕੜ ਲੱਗਾ ਮਾਤਰਾ ਗਲਤ ਪੜ੍ਹੀ ਜਾ ਰਹੇ ਹੋ, ਉਹ ਤੁਸੀਂ ਅੱਧੇ ਘੰਟੇ, ਪੌਣੇ ਘੰਟੇ ਜੋ ਗੱਲ ਸਮਝ ਗਏ, ਪੂਰੀ ਗੁਰਬਾਣੀ ਵਿੱਚੋਂ ਕਿਤਨੀਆਂ 80% ਸ਼ੁੱਧੀ ਤੇ ਇਹਦੇ ਨਾਲ ਹੀ ਹੋ ਜਾਏਗੀ, ਜੇ ਤੁਹਾਨੂੰ ਲੱਗਾ ਮਾਤਰਾ ਸਹੀ ਪੜ੍ਹਨੀ ਆ ਜਾਣ। ਬਾਕੀ ਰਹੀ ਗੱਲ ਕਿ ਔਖੇ ਲਫ਼ਜ਼ਾਂ ਨੂੰ ਕਿਵੇਂ ਪੜ੍ਹਨਾ ਜਾਂ ਦੂਜੀਆਂ ਬੋਲੀਆਂ ਦੇ ਆਏ ਹੋਏ ਸ਼ਬਦ ਜਿਹੜੇ ਗੁਰਬਾਣੀ ਵਿੱਚ ਨੇ, ਫਾਰਸੀ ਦੇ, ਅਰਬੀ ਦੇ, ਪਰਸ਼ੀਅਨ ਦੇ, ਸੰਸਕ੍ਰਿਤ ਦੇ, ਉਹਨਾਂ ਲਫ਼ਜ਼ਾਂ ਦਾ ਕੀ ਉਚਾਰਨ ਹੈ, ਇਹ ਤੇ ਚਲੋ ਥੋੜ੍ਹਾ ਹੋਰ ਜ਼ਿਆਦਾ ਮਿਹਨਤ ਦਾ ਕੰਮ ਹੈ, ਲੇਕਿਨ ਕਮ ਸੇ ਕਮ ਲੱਗਾ ਮਾਤਰਾ ਦੀ ਆਵਾਜ਼ ਸਾਨੂੰ ਸ਼ੁੱਧ ਆਵੇ, 35 ਅੱਖਰੀ ਦੀ ਸਾਨੂੰ ਸ਼ੁੱਧ ਆਵਾਜ਼ ਦਾ ਪਤਾ ਹੋਵੇ, ਪੱਪੇ ਦੀ ਕੀ ਆਵਾਜ਼ ਹੈ ਤੇ ਭੱਬੇ ਦੀ ਕੀ ਹੈ।
ਜੱਜੇ ਦੀ ਕੀ, ਕਿਤੇ ਜੱਜਾ ਪੜ੍ਹਨਾ ਤੇ ਕਿਤੇ ਜ਼ੱਜ਼ਾ ਪੜ੍ਹਨਾ, ਜੱਜੇ ਪੈਰ ਬਿੰਦੀ ਲਗਾ ਕੇ, ਕਿਤੇ ਦੱਦਾ ਪੜ੍ਹਨਾ, ਕਿਤੇ ਧੱਦਾ ਪੜ੍ਹਨਾ, ਧੱਦੇ ਤੇ ਦੱਦੇ ਦੀ ਆਵਾਜ਼ ਦਾ ਕੀ ਫਰਕ ਹੈ, ਇਹ ਤੇ ਸਾਨੂੰ ਪਤਾ ਹੋਵੇ। ਤੇ ਚੱਚੇ ਦੀ ਥਾਂ ਛੱਛਾ ਤੇ ਛੱਛੇ ਦੀ ਥਾਂ ਚੱਚਾ ਪੜ੍ਹੀ ਜਾ ਰਹੇ ਹਾਂ। ਕੀ ਆ, ਜਿਸ ਬੰਦੇ ਦੀ 35 ਅੱਖਰੀ ਦੀ ਆਵਾਜ਼ ਜਿਸ ਨੂੰ ਕਲੀਅਰ ਨਹੀਂ, ਜਿਸ ਬੰਦੇ ਨੂੰ ਲੱਗਾ ਮਾਤਰਨ ਦੀ ਆਵਾਜ਼ ਕਲੀਅਰ ਨਹੀਂ, ਉਹ ਪਾਠੀ ਬਣੇ ਬੈਠੇ ਨੇ ਔਰ ਅਸੀਂ ਪਾਠਾਂ ਦੀ ਲੜੀਆਂ ਲਾਈ ਜਾ ਰਹੇ ਹਾਂ। ਇਹ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਸਤਿਕਾਰ ਕਰ ਰਹੇ ਕਿ ਬੇਅਦਬੀ ਕਰ ਰਹੇ ਹਾਂ? ਇਹ ਕਿਹੋ ਜਿਹਾ ਗੁਰੂ ਨੂੰ ਗੁਰੂ ਮੰਨਣਾ ਹੋਇਆ? ਤੋ ਇਸ ਪਾਸੇ ਸਾਨੂੰ ਬੜੀ ਜ਼ਬਰਦਸਤ ਧਿਆਨ ਦੇਣ ਦੀ ਲੋੜ ਹੈ। ਔਰ ਇਹ ਜ਼ਿੱਦਾਂ ਕਰਨੀਆਂ ਛੱਡ ਦਿਓ। ਜਿਨ੍ਹਾਂ ਨੂੰ ਬੜਾ ਮਾਣ ਹੈ ਨਾ ਕਿ ਨਹੀਂ ਜੀ ਵਿਆਕਰਨ ਨਹੀਂ ਜੀ, ਵਿਆਕਰਨ ਬੋਲਣ ਵਾਲੇ ਗਲਤ ਹਨ, ਉਹ ਕਿਤੇ ਗੋਸ਼ਟੀ 'ਚ ਬਹਿ ਜਾਣ ਨਾ। ਚੰਦ ਵਿਆਕਰਨ ਦੇ ਜਿਹੜੇ ਮਾਹਿਰੀਨ ਹਨ, ਉਹਨਾਂ ਨਾਲ ਬੈਠ ਕੇ ਗੋਸ਼ਟੀ ਕਰਕੇ ਸਾਬਤ ਕਰਨ ਕਿ ਉਹ ਸਹੀ ਹਨ ਤੇ ਵਿਆਕਰਨ ਦੱਸਣ ਵਾਲੇ ਗਲਤ ਹਨ। ਨਹੀਂ ਕਰਦੇ, ਇਹ ਕਦੇ ਨਹੀਂ ਕਰਨਗੇ। ਫਜ਼ੂਲ ਬਹਿਸਾਂ ਕਰੀ ਜਾਣਗੇ, ਗਲਤ ਉਚਾਰਨ ਕਰੀ ਜਾਣਗੇ। ਤੋ ਅਸੀਂ ਗੁਰਬਾਣੀ ਨੂੰ ਦਿਲੋਂ ਮਨੋਂ ਗੁਰੂ ਜਦੋਂ ਨਹੀਂ ਮੰਨ ਰਹੇ, ਤੇ ਫਿਰ ਅਸੀਂ ਗੁਰੂ ਦੀ ਚਾਲ ਕਿਵੇਂ ਚੱਲ ਰਹੇ ਹਾਂ? ਫਿਰ ਗੁਰੂ ਦਾ ਮਾਰਗ ਅਸੀਂ ਕਿਵੇਂ ਅਪਣਾਵਾਂਗੇ ਜਦੋਂ ਅਰਥਾਂ ਦੇ ਅਨਰਥ ਕਰੀ ਜਾਵਾਂਗੇ ਤੇ ਗਲਤ ਪਾਠ ਕਰੀ ਜਾਵਾਂਗੇ? ਹੁਣ ਦੂਜੇ ਪਾਸੇ, ਹੁਣ ਰਾਗੀ ਸੱਜਣਾਂ ਵਾਲੇ ਪਾਸੇ ਦੇਖੋ। ਗੁਰਬਾਣੀ ਵਿੱਚ ਜਿਨ੍ਹਾਂ ਸ਼ਬਦਾਂ ਵਿੱਚ ਰਹਾਉ ਦੀਆਂ ਪੰਕਤੀਆਂ ਮੌਜੂਦ ਨੇ, ਗੁਰੂ ਸਾਹਿਬ ਨੇ ਰਹਾਉ ਦੀ ਪੰਕਤੀ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ। ਰਹਾਉ ਦੀ ਪੰਕਤੀ ਨੂੰ ਸਥਾਈ ਬਣਾਉਣਾ ਚਾਹੀਦਾ ਹੈ ਔਰ ਬਾਕੀ ਪੰਕਤੀ ਅੰਤਰਾ ਹੁੰਦਾ ਹੈ ਸ਼ਬਦ ਦਾ, ਕਿਉਂਕਿ ਰਹਾਉ ਦੀ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਉਸੇ ਦੀ ਵਿਆਖਿਆ ਬਾਕੀ ਪੰਕਤੀ ਵਿੱਚ ਹੁੰਦੀ ਹੈ। ਤੇ ਜੇ ਤੁਸੀਂ ਜੋ ਪੰਕਤੀ ਚੰਗੀ ਲੱਗੀ, ਜਿਹਦੇ ਤੁਹਾਡੀ ਮਰਜ਼ੀ ਦੀ ਟਿਊਨ ਚੜ੍ਹੀ, ਤੁਸੀਂ ਉਹ ਪੰਕਤੀ ਗਾਣਾ ਸ਼ੁਰੂ ਕਰ ਦਿੱਤੀ, ਉਹਦੇ ਨਾਲ ਕੀ ਅਰਥ ਨਿਕਲਣਗੇ? ਮੈਂ ਤੁਹਾਡੇ ਸਾਹਮਣੇ ਇੱਕ ਦ੍ਰਿਸ਼ਟਾਂਤ ਦੇ ਕੇ ਅੱਗੇ ਚੱਲਾਂ। ਸਾਡੀ ਕੌਮ ਦੇ ਮੰਨੇ ਪਰਮੰਨੇ ਇੱਕ ਰਾਗੀ ਹੈ, ਉਹ ਇਸ ਸ਼ਬਦ ਨੂੰ, ਬਾਬਾ ਮਾਇਆ ਸਾਥ ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਇ, ਇਹ ਸ਼ਬਦ ਦੀ ਰਹਾਉ ਦੀ ਪੰਕਤੀ ਹੈ। ਸ਼ਬਦ ਸ਼ੁਰੂ ਹੁੰਦਾ ਹੈ, ਮਨ ਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਇੱਥੋਂ ਸ਼ਬਦ ਸ਼ੁਰੂ ਹੁੰਦਾ ਹੈ ਤੇ ਅਗਲੀ ਜਿਹੜੀ ਪੰਕਤੀ, ਰਹਾਉ ਦੀ ਪੰਕਤੀ, ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਮਤਲਬ ਕਿ ਮਾਇਆ ਕਦੇ ਨਾਲ ਨਹੀਂ ਜਾਂਦੀ, ਫਿਰ ਵੀ ਇਸ ਮਾਇਆ ਦੇ ਮੋਹ ਨੇ ਇਨਸਾਨ ਨੂੰ ਮੋਹ ਕੇ ਰੱਖਿਆ ਹੋਇਆ ਹੈ। ਕੋਈ ਵਿਰਲਾ ਬੰਦਾ ਇਹ ਗੱਲ ਸਮਝਦਾ ਹੈ ਕਿ ਮੈਂ ਮਾਇਆ ਦੇ ਮੋਹ 'ਚ ਫਸਿਆ ਹੋਇਆ ਤੇ ਪ੍ਰਭੂ ਨਾਲੋਂ ਮੈਂ ਟੁੱਟਿਆ ਹੋਇਆ। ਯਾਨੀ ਇਸ ਸ਼ਬਦ ਦਾ ਮੁੱਖ ਵਿਸ਼ਾ ਜਿਹੜਾ ਉਹ ਮਾਇਆ ਹੈ, ਮਾਇਆ। ਪਰ ਇੱਕ ਰਾਗੀ ਸੱਜਣ ਇੱਥੋਂ ਕਰ ਰਹੇ ਸਨ ਬਈ, ਸੇ ਘਰ ਭਾਗਟ ਦੇਖ, ਉਹਨਾਂ ਨੇ ਇਸ ਨੂੰ ਸਥਾਈ ਬਣਾ ਲਿਆ, ਸੇ ਘਰ ਭਾਗਟ ਦੇਖ, ਬਈ ਉਸ ਘਰ ਨੂੰ ਤੁਸੀਂ ਧਨਾਢ ਸਮਝੋ। ਕਿਆ ਇਸ ਸ਼ਬਦ ਵਿੱਚ ਕਿਹੜਾ ਘਰ ਧਨਾਢ ਕਿਵੇਂ ਹੁੰਦਾ ਹੈ, ਇਹ ਸਿੱਖਿਆ ਦਿੱਤੀ ਗਈ ਹੈ? ਜੇ ਤੁਸੀਂ ਇਹਨੂੰ ਸਥਾਈ ਬਣਾਓਗੇ, ਇਹਦੇ ਦੁਆਲੇ ਸ਼ਬਦ ਘੁਮਾਓਗੇ, ਸ਼ਬਦ ਨੇ ਇਹਦੇ ਦੁਆਲੇ ਘੁੰਮਣਾ ਵੀ ਨਹੀਂ। ਲੇਕਿਨ ਤੁਸੀਂ ਸਥਾਈ ਪੜ੍ਹ ਕੇ ਇਹ ਸੰਗਤਾਂ ਨੂੰ ਦੇ ਰਹੇ ਹੋ ਮੈਸੇਜ, ਇਹ ਸੁਨੇਹਾ ਦੇ ਰਹੇ ਹੋ, ਅਰਥ ਇਹ ਦੇ ਰਹੇ ਹੋ ਕਿ ਬਈ ਘਰ ਭਾਗਟ ਕਿਵੇਂ ਹੁੰਦਾ, ਘਰ ਧਨਾਢ ਕਿਵੇਂ ਹੁੰਦਾ ਹੈ? ਦੱਸੋ ਜੀ, ਸ਼ਬਦ ਦੇ ਅਰਥ ਹੀ ਬਦਲ ਗਏ। ਇੱਕ ਭਾਈ ਸਾਹਿਬ ਇਸੇ ਸ਼ਬਦ ਨੂੰ ਪੜ੍ਹ ਰਹੇ ਨੇ, ਰੱਖ ਗਰੀਬੀ ਵੇਸ, ਇਸ ਨੂੰ ਉਹਨਾਂ ਨੇ ਸਥਾਈ ਬਣਾ ਲਿਆ। ਹੁਣ ਕਿਆ ਇਸ ਸ਼ਬਦ ਵਿੱਚ ਗਰੀਬੀ ਵੇਸ ਧਾਰਨ ਕਰਨ ਦਾ ਹੀ ਉਪਦੇਸ਼ ਹੈ ਸਿਰਫ?
ਬਈ ਗਰੀਬੀ ਵੇਸ ਧਾਰ ਕੇ ਰੱਖਣਾ ਹੈ, ਅਮੀਰੀ ਨਹੀਂ ਅਪਣਾਣੀ। ਚੰਗੇ ਪੈਸੇ ਕਮਾ ਸਕਦੇ ਹੋ, ਨੇਕ ਕਿਰਤ ਕਰਕੇ ਅਮੀਰੀ ਵਾਲਾ ਜ਼ਿੰਦਗੀ ਜੀ ਸਕਦੇ ਹੋ, ਤਾਂ ਉਹ ਮਨ੍ਹਾ ਕੀਤੀ ਗਈ ਹੈ ਕਿਆ? ਨਾ, ਨਾ। ਸਿੱਖੀ ਵਿੱਚ ਅਮੀਰੀ ਮਨ੍ਹਾ ਨਹੀਂ ਕੀਤੀ ਗਈ। ਸਿੱਖੀ 'ਚ ਮਾਇਆ ਦੀ ਕਮਾਈ ਮਨ੍ਹਾ ਨਹੀਂ ਕੀਤੀ ਗਈ। ਜਿੰਨੀ ਮਰਜ਼ੀ ਮਾਇਆ ਕਮਾਓ, ਜਿੰਨੇ ਮਰਜ਼ੀ ਸੁੱਖ ਮਾਣੋ, ਲੇਕਿਨ ਸੁੱਖਾਂ ਦੇ ਦਾਤੇ ਨੂੰ ਯਾਦ ਰੱਖੋ। ਤੁਸੀਂ ਪਰਮਾਤਮਾ ਨੂੰ ਯਾਦ ਰੱਖ ਕੇ, ਨੇਕ ਕਿਰਤ ਕਰਕੇ ਜਿਤਨੇ ਮਰਜ਼ੀ ਵੱਡੇ ਅਮੀਰ ਹੋ ਜਾਓ, ਜਿੰਨੀ ਮਰਜ਼ੀ ਸੁੱਖ ਸੁਵਿਧਾਵਾਂ ਇਕੱਠੀਆਂ ਕਰ ਲਓ, ਕੋਈ ਮਾੜੀ ਗੱਲ ਨਹੀਂ ਹੈ। ਇੱਥੇ ਗਰੀਬੀ ਵੇਸ ਤੋਂ ਮਤਲਬ ਕੁਝ ਹੋਰ ਹੁੰਦਾ ਹੈ, ਪਰ ਇਸ ਸ਼ਬਦ ਵਿੱਚ ਨਾ ਤੇ ਗਰੀਬੀ ਵੇਸ ਧਾਰਨ ਕਰਨ ਦੀ ਗੱਲ ਕੀਤੀ ਗਈ ਹੈ ਮੁੱਖ, ਤੇ ਨਾ ਹੀ ਇਹ ਕੀਤੀ ਗਈ ਹੈ ਵੀ ਘਰ ਧਨਾਢ ਕਿਸ ਤਰ੍ਹਾਂ ਹੁੰਦਾ ਹੈ। ਪਰ ਗਲਤ ਜਗ੍ਹਾ ਤੋਂ ਕੀਰਤਨ ਕਰਨ ਦੇ ਨਾਲ ਅਰਥਾਂ ਦੇ ਅਨਰਥ ਹੀ ਬਦਲ ਗਏ। ਇੱਕ ਸ਼ਬਦ ਤੁਸੀਂ ਹੋਰ ਦੇਖ ਲਓ ਜੀ, ਆਮ ਤੌਰ ਤੇ ਮ੍ਰਿਤਕ ਦੇ ਸੰਬੰਧ ਵਿੱਚ ਉਹ ਗਾਈ ਜਾਂਦੇ ਨੇ ਬਈ, ਸੱਜਣ ਮੇਰੇ ਰੰਗਲੇ ਜਾਇ ਸੁੱਤੇ ਜੀਰਾਣ। ਜਿੱਥੇ ਕਿਤੇ ਕੋਈ ਨਾਜ਼ੁਕ ਮੌਤ, ਜਵਾਨ ਮੌਤ ਹੋਈ ਹੁੰਦੀ ਹੈ, ਉੱਥੇ ਇਹ ਗਾਣਾ ਸ਼ੁਰੂ ਕਰਦੇ ਨੇ। ਅਰਥ ਲੋਕੀ ਇਹ ਸਮਝੀ ਜਾਂਦੇ ਨੇ ਬਈ ਜਿਹੜਾ ਘਰ ਦਾ ਸੰਬੰਧੀ ਗੁਜ਼ਰ ਗਿਆ, ਉਹਦੇ ਲਈ ਕਿਹਾ ਜਾ ਰਿਹਾ ਵੀ ਸੱਜਣ ਮੇਰੇ ਰੰਗਲੇ ਜਾਇ ਸੁੱਤੇ ਜੀਰਾਣ। ਸ਼ਬਦ ਦੇਖੋ ਜਰਾ, ਸ਼ਬਦ ਦੀ ਰਹਾਉ ਦੀ ਪੰਕਤੀ ਦੇਖੋ। ਇਹ ਕੋਈ ਕਿਸੇ ਦੇ ਮਰਨ ਦੀ ਗੱਲ ਨਹੀਂ ਹੈ ਵੀ ਕੋਈ ਜਾ ਕੇ ਜੀਰਾਣ 'ਚ ਸੋ ਗਿਆ, ਮਰ ਗਿਆ ਤੇ ਬਾਕੀ ਦੇ ਪਿੱਛੇ ਰੋਂਦੇ ਪਏ ਨੇ ਚੀਨੀ ਬਾਣ। ਨਾ, ਇਸ ਸ਼ਬਦ ਦੇ ਵਿੱਚ ਜਿਹੜੀ ਵਿਚਾਰ ਹੈ, ਉਹ ਹੈ ਇਨਸਾਨ ਨੂੰ ਨਾਮ ਦੀ ਸੰਭਾਲ ਕਰਨੇ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੋਲਾ, ਦਿਨ ਥੋੜੜੇ ਥੱਕੇ ਭਿਆ ਪੁਰਾਣਾ ਚੋਲਾ। ਵੇ ਤੇਰੇ ਸਰੀਰ ਦਾ ਚੋਲਾ ਪੁਰਾਣਾ ਹੋ ਰਿਹਾ ਹੈ, ਬਿਰਧ ਹੁੰਦਾ ਜਾ ਰਿਹਾ ਤੂੰ, ਤੇ ਪਰਮਾਤਮਾ ਦੇ ਨਾਮ ਦਾ ਰੰਗ ਮਾਣ, ਰੱਬ ਦੇ ਨਾਮ ਨਾਲ ਜੁੜ, ਇਹ ਹੈ ਮੁੱਖ ਵਿਸ਼ਾ, ਨਾਮ ਨਾਲ ਜੁੜਨਾ, ਨਾ ਕਿ ਕਿਸੇ ਦੇ ਮਰਨ ਤੇ ਰੋਣ ਧੋਣ ਹੈ। ਤੇ ਸੱਜਣ ਵੀ ਇੱਥੇ ਬਹੁਵਚਨ ਲਫ਼ਜ਼ ਹੈ, ਉਹਦੇ ਨਾਲ ਕਿਰਿਆਵਾਂ ਵੀ ਸਾਰੀਆਂ ਬਹੁਵਚਨ ਲੱਗੀਆਂ ਨੇ। ਸੱਜਣ, ਸੱਜਣ ਦੇ ਅਣਾਣੇ ਨੂੰ ਔਂਕੜ ਨਹੀਂ ਹੈ। ਸੱਜਣ ਮੇਰੇ, ਫਿਰ ਰੰਗਲੇ, ਰੰਗਲਾ ਨਹੀਂ, ਰੰਗਲੇ, ਬਹੁਵਚਨ। ਜਾਏ ਸੁੱਤੇ, ਜਾਏ ਸੁੱਤਾ ਨਹੀਂ, ਸੁੱਤੇ। ਸੱਜਣ ਤੇ ਕਿਸੇ ਦੇ ਘਰ ਗੁਜ਼ਰ ਗਿਆ, ਇੱਕ ਹੀ ਗੁਜ਼ਰੇਗਾ ਨਾ। ਬਹੁਵਚਨ ਸੱਜਣ ਦੇ ਨਹੀਂ ਗੁਜ਼ਰ ਜਾਣਗੇ ਕਿਸੇ ਘਰ 'ਚ ਯਕਦਮ। ਉਹ ਕੋਈ ਹੋਏਗਾ ਤਾਂ ਸੈਂਕੜੇ 'ਚ ਕੋਈ ਇੱਕ ਕੇਸ ਹੋਣਾ ਹੈ। ਪਰ ਰੰਗਲੇ ਬਹੁਵਚਨ ਹੈ, ਸੁੱਤੇ ਬਹੁਵਚਨ ਹੈ। ਅਸੀਂ ਇੱਕ ਸੱਜਣ ਨਾਲ ਕਿੱਥੇ ਜੋੜੀ ਜਾ ਰਹੇ ਹਾਂ, ਇਸ ਦੇ ਅਰਥਾਂ ਦੇ ਅਨਰਥ ਕਰੀ ਜਾ ਰਹੇ ਹਾਂ। ਤੋ ਭਾਈ, ਗੁਰਬਾਣੀ ਦਾ ਸਤਿਕਾਰ ਕਰਨਾ ਸਿੱਖੋ। ਰਾਗੀ ਸੱਜਣਾਂ ਨੂੰ ਬੇਨਤੀ ਹੈ ਕਿ ਠੀਕ ਹੈ, ਤੁਸੀਂ ਰਾਗ ਵਿਦਿਆ ਦੇ ਮਾਹਿਰ ਹੋ ਬਹੁਤ, ਲੇਕਿਨ ਗੁਰਬਾਣੀ ਦੀ ਜਿਹੜੀ ਵਿਚਲੀ ਬਣਤਰ ਹੈ, ਉਸ ਨੂੰ ਮਤ ਵਿਗਾੜੋ। ਜਿਹੜੀਆਂ ਪੌੜੀਆਂ ਨੇ, ਪੌੜੀਆਂ 'ਚ ਰਹਾਉ ਨਹੀਂ ਹੁੰਦਾ, ਪੌੜੀਆਂ ਦੀ ਆਖਰੀ ਜਿਹੜੀ ਪੰਕਤੀ ਹੁੰਦੀਆਂ ਨੇ, ਉਹਨਾਂ ਵਿੱਚ ਮੁੱਖ ਭਾਵ ਹੁੰਦਾ ਹੈ ਪੌੜੀ ਦਾ। ਆਖਰੀ ਪੰਕਤੀ ਨੂੰ ਸਥਾਈ ਬਣਾਇਆ ਜਾਏ, ਬਾਕੀ ਪੰਕਤੀਆਂ ਉਹਦੇ ਦੁਆਲੇ ਗਾਈਆਂ ਜਾਣ। ਜਿਨ੍ਹਾਂ ਸ਼ਬਦਾਂ 'ਚ ਰਹਾਉ ਹੁੰਦਾ ਹੀ ਨਹੀਂ ਹੈ, ਕੁਝ ਐਸੇ ਵੀ ਸ਼ਬਦ ਨੇ, ਛੰਦ ਨੇ, ਉਹਨਾਂ ਵਿੱਚੋਂ ਬੰਦੇ ਨੂੰ ਪੂਰਾ ਸ਼ਬਦ ਪੜ੍ਹ ਕੇ ਸਮਝ ਆਉਂਦੀ ਹੈ ਵੀ ਇਸ ਸ਼ਬਦ ਦੀ ਮੁੱਖ ਵਿਸ਼ਾ ਕੀ ਹੈ। ਜਿਸ ਪੰਕਤੀ 'ਚੋਂ ਮੁੱਖ ਵਿਸ਼ਾ ਨਿਕਲਦਾ ਹੈ, ਉਸ ਪੰਕਤੀ ਨੂੰ ਸਥਾਈ ਬਣਾਇਆ ਜਾਏ, ਬਾਕੀ ਨੂੰ ਅੰਤਰੇ ਬਣਾਇਆ ਜਾਏ, ਤਾਂ ਕਿ ਕੀਰਤਨ ਦਾ ਕੋਈ ਮਤਲਬ ਨਿਕਲੇ। ਦੂਸਰਾ, ਵਕਤ ਦੇ ਲਿਹਾਜ਼ ਨਾਲ ਬਹੁਤ ਤੇਜ਼ ਤਰਜ਼ਾਂ, ਗਾਣੇ ਦੀ ਤਰਜ਼ਾਂ, ਬੜੀਆਂ ਚਟਕੀਲੀਆਂ ਤਰਜ਼ਾਂ। ਗੁਰਬਾਣੀ ਬੜਾ ਸਹਿਜ ਦਾ ਆਨੰਦ ਦਿੰਦੀ ਹੈ। ਸਹਿਜ ਜਿਹਾ ਕੀਰਤਨ ਜਿਹੜਾ ਹੁੰਦਾ ਹੈ, ਉਹ ਜਚਦਾ ਹੈ।
ਵਿਰਾਗਮਈ ਸ਼ਬਦਾਂ ਦੀਆਂ ਟਿਊਨਾਂ ਅਸੀਂ ਬੜੀਆਂ ਤੇਜ਼ ਤਰਾਰ ਚਟਕੀਲੀਆਂ ਬਣਾਵਾਂਗੇ, ਉਹਦੇ 'ਚ ਉਹ ਵਿਰਾਗ ਵਾਲੀ ਗੱਲ ਨਹੀਂ ਦਿਸੇਗੀ। ਪਿਆਰ ਵਾਲੀਆਂ ਜਿਹੜੀਆਂ ਸ਼ਬਦ ਨੇ, ਜਿਨ੍ਹਾਂ ਵਿੱਚ ਰੱਬੀ ਪਿਆਰ ਦੀ ਗੱਲ ਦਰਜ ਕਰਵਾਈ ਗਈ ਹੁੰਦੀ ਹੈ, ਉਹ ਉਸੇ ਤਰ੍ਹਾਂ ਦੀ ਹਲੀਮੀ ਵਾਲੀ, ਸਹਿਜ ਵਾਲੀ ਅਸੀਂ ਟਿਊਨ ਹੋਵੇਗੀ ਸਾਡੀ, ਸਾਡੀ ਉਹ ਕੰਪੋਜੀਸ਼ਨ ਹੋਵੇਗੀ ਤੇ ਉਹ ਅੱਛੀ ਲੱਗੇਗੀ। ਤੋ ਇਸ ਪਾਸੇ ਥੋੜ੍ਹੀ ਮਿਹਨਤ ਕਰਨ, ਛੜੇ ਪੈਸੇ ਪਿੱਛੇ ਨਾ ਦੌੜਨ, ਬਈ ਜਿਹੜੀਆਂ ਟਿਊਨਾਂ ਨਾਲ ਸੰਗਤਾਂ ਖੁਸ਼ ਹੁੰਦੀਆਂ, ਉਹ ਟਿਊਨਾਂ ਗਾਈ ਜਾਓ। ਅੱਛਾ, ਨਾਲ ਸਾਜ਼, ਇਤਨੇ ਜ਼ਬਰਦਸਤ ਸਾਜ਼ਾਂ ਦੀ ਸ਼ੋਰ ਪਾਇਆ ਹੁੰਦਾ ਹੈ, ਕਹਿੰਦੇ ਜੀ ਸੰਗੀਤ ਨਹੀਂ ਜੀ। ਪਹਿਲਾਂ ਪਹਿਲਾਂ ਹੁੰਦਾ ਸੀ, ਰਾਗੀ ਸ਼ਬਦ ਗਾਉਂਦਾ ਸੀ, ਨਾਲ ਜਿਹੜੀ ਟਿਊਨ ਵਜਾਉਂਦਾ ਸੀ, ਬਾਅਦ ਵਿੱਚ ਜਦੋਂ ਖਾਲੀ ਸਾਜ਼ ਵਜਾਇਆ ਜਾਂਦਾ ਹੈ, ਉਹਦੇ 'ਚ ਉਹੀ ਟਿਊਨ ਵਜਾਈ ਜਾਂਦੀ ਸੀ ਜਿਹੜੀ ਸ਼ਬਦ ਦੀ ਧਾਰਨਾ ਹੁੰਦੀ ਸੀ। ਉਹਦੇ ਨਾਲ ਕੀ ਹੁੰਦਾ, ਸੰਗਤਾਂ ਨਾਲ ਨਾਲ ਗਾਉਂਦੀਆਂ ਸਨ। ਹੁਣ ਤੁਸੀਂ ਜਦੋਂ ਵਿੱਚ ਪੀਸ ਪਾਈ ਜਾਂਦੇ ਹੋ, ਐਵੇਂ ਟਰੈਂ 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 ਟਰੈਂ, ਸ਼ਬਦ ਦੀ ਤਾਂ ਟਿਊਨ ਹੁੰਦੀ ਨਹੀਂ, ਸ਼ਬਦ ਦੀ ਟਿਊਨ ਬਦਲ ਜਾਂਦੀ ਹੈ, ਸੰਗਤਾਂ ਨਾਲ ਨਹੀਂ ਗਾ ਸਕਦੀਆਂ। ਇਹ ਸੰਗੀਤ ਵਿੱਚ ਸਾਜ਼ਾਂ ਦਾ ਮੁਜ਼ਾਹਰਾ ਦੇਣਾ, ਰਾਗਾਂ ਦਾ ਮੁਜ਼ਾਹਰਾ ਦੇਣਾ, ਇਹ ਗਲਤੀ ਹੈ। ਫਿਰ ਸ਼ਬਦ ਪੜ੍ਹਦੇ ਪੜ੍ਹਦੇ ਸਾ ਰੇ ਗਾ ਮਾ ਪਾ ਧਾ ਨੀ ਸਾ, ਧਾ ਮਾ ਪਾ ਪਾ ਨਾ ਪਾ ਕਰਨਾ ਸ਼ੁਰੂ ਕਰ ਛੱਡਦੇ ਨੇ ਲਾਂਗੇ, ਵੀ ਸਰਗਮ ਬੋਲਣਾ ਸ਼ੁਰੂ ਕਰ ਦੇਣ। ਸ਼ਬਦਾਂ ਵਿੱਚ ਇਹ ਕੁਝ ਬੋਲਣਾ ਜਚਦਾ ਨਹੀਂ ਹੈ। ਇਹ ਕੋਈ ਕਵਾਲੀਆਂ ਨਹੀਂ ਤੁਸੀਂ ਗਾ ਰਹੇ, ਇਹ ਤੁਸੀਂ ਗਾਣੇ ਨਹੀਂ ਗਾ ਰਹੇ, ਸ਼ਬਦ ਗਾ ਰਹੇ ਹੋ। ਸ਼ਬਦ ਦੇ ਵਿੱਚ ਸਰਗਮ ਬੋਲੀ ਜਾਣਾ, ਕਿਆ ਸ਼ਬਦ ਦੇ ਵਿੱਚ ਇੱਕ ਕੱਚੀ ਬਾਣੀ ਦਾ ਵਿੱਚ ਐਂਟਰੀ ਨਹੀਂ ਹੋ ਜਾਂਦੀ? ਤੁਸੀਂ ਉਸ ਨੂੰ ਖਾਲੀ ਰਾਗ ਦੀ ਤਰ੍ਹਾਂ ਅਗਰ ਅਲਾਪੋ, ਉਹ ਚੰਗੀ ਗੱਲ ਹੈ, ਉਹ ਅਲਾਪ ਠੀਕ ਹੈ, ਲੇਕਿਨ ਸਰਗਮ ਵਿੱਚ ਬੋਲੀ ਜਾਣਾ, ਸਾਰਾ ਸ਼ਬਦ ਦੇ ਕੀਰਤਨ ਦਾ ਸਵਾਦ ਹੀ ਮਾਰ ਦਿੰਦੇ ਨੇ। ਬੜੇ ਬੜੇ ਅੱਛੇ ਵਧੀਆ ਕੀਰਤਨੀਏ ਬੰਦੇ ਜਦੋਂ ਵੀ ਸਰਗਮ ਬੋਲਦੇ ਨੇ, ਸਾਰੀ ਬੇਸਵਾਦੀ ਕਰ ਜਾਂਦੇ ਨੇ ਉਹ ਕੀਰਤਨ ਦੀ ਪੂਰੀ। ਸ਼ਬਦ ਨਾਲ ਟੁੱਟ ਕੇ ਬੰਦਾ ਉਹ ਸਰਗਮ ਸੁਣਨ ਲੱਗ ਪੈਂਦਾ। ਉਹ ਭਾਈ ਮਿਹਰ ਕਰੋ, ਆਪਣੀ ਕੌਮ ਤੇ ਆਪਣੇ ਪੰਥ ਤੇ ਰਹਿਮ ਖਾਓ ਤੇ ਇਹ ਮਨਮਾਨੀਆਂ ਨਾ ਕਰੋ। ਉਹ ਕੰਮ ਕਰੋ ਜਿਹੜੀ ਪੰਥਕ ਵਿਧਾਨ ਹੈ, ਜਿਹਦੇ ਨਾਲ ਗੁਰੂ ਸਾਹਿਬ ਦਾ ਮੈਸੇਜ, ਗੁਰੂ ਸਾਹਿਬ ਦਾ ਸੰਦੇਸ਼ ਸੰਗਤਾਂ ਤੱਕ ਸਹੀ ਅਰਥਾਂ ਵਿੱਚ ਜਾਵੇ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।